ਮੋਹਾਲੀ ਦੇ ਫੇਸ ਸੱਤ ਲਾਈਟਾਂ ਦੇ ਉੱਤੇ ਚੱਲ ਰਿਹਾ ਐਸਜੀਬੀਸੀ ਮਹਾਪੰਚਾਇਤ ਵੱਲੋਂ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਦੇ ਵਿੱਚ ਡਾਕਟਰ ਸ਼੍ਰੀ ਭੀਮ ਰਾਓ ਅੰਬੇਦਕਰ ਜੀ ਦੇ ਪੋਤੇ ਬੀ ਆਰ ਜਸਵੰਤ ਰਾਓ ਤਿੰਨ ਫਰਵਰੀ ਨੂੰ ਪਹੁੰਚ ਰਹੇ ਨੇ ਐਸਜੀਬੀਸੀ ਮਹਾਪੰਚਾਇਤ ਦੇ ਵਿੱਚ। ਐਸਜੀਬੀਸੀ ਮਹਾਪੰਚਾਇਤ ਦੇ ਮੈਂਬਰਾਂ ਅਤੇ ਆਗੂਆਂ ਨੇ ਕੀਤੀ ਲੋਕਾਂ ਨੂੰ ਅਪੀਲ ਕਿ ਹੁੰਮ ਹੁਮਾ ਕੇ ਤਿੰਨ ਫਰਵਰੀ ਨੂੰ ਫੇਸ ਸੱਤ ਲਾਈਟਾਂ ਤੇ ਪਹੁੰਚੋ।
ਬਹੁਤ ਹੀ ਸਤਿਕਾਰਯੋਗ ਸਾਡੇ ਐਸਜੀਬੀਸੀ ਮਹਾਪੰਚਾਇਤ ਦੇ ਜਿਹੜੇ ਰਿਜਰਵੇਸ਼ਨ ਚੋਰ ਫੜੋ ਮੋਰਚੇ ਤੇ ਅੱਜ ਬਿਆਲੀ ਦਿਨ ਬੀਤ ਚੁੱਕੇ ਹੈ ਤੇ ਬਿਆਲੀ ਦਿਨ ਬੀਤਣ ਤੇ ਵੀ ਕੋਈ ਸਰਕਾਰ ਤੋਂ ਟਸ ਤੋਂ ਮਸ ਨਹੀਂ ਹੋਈ। ਤੇ ਸਾਡੇ ਵਿਚਕਾਰ ਸਾਡੇ ਵੱਖ-ਵੱਖ ਆਗੂ ਸਾਹਿਬਾਨ, ਮੋਰਚੇ ਦੇ ਮੈਂਬਰ ਸਾਹਿਬਾਨ ਤੇ ਸਾਡੇ ਵਿਚਕਾਰ ਅੱਜ ਕਾਫੀ ਬੰਦੇ ਵਿਅਕਤੀ, ਸਾਡੇ ਸ਼ੌਚਾਲਿਆ ਕਰਮਚਾਰੀ ਵੀ ਨਗਰ ਨਿਗਮ ਅਧੀਨ ਜੋ ਚੱਲ ਰਹੇ ਨੇ, ਇਹ ਵੀ ਕਰਮਚਾਰੀ ਆਪਣੀ ਮੰਗ ਡਿਮਾਂਡ ਲੈ ਕੇ ਆਏ ਸੀ। ਇਹਨਾਂ ਦੀ ਵੀ ਜਿਹੜੀ ਡਿਮਾਂਡ, ਜਿਵੇਂ ਦਿਨ ਪ੍ਰਤੀ ਦਿਨ ਐਸਸੀ ਲੋਕਾਂ ਨਾਲ, ਬੀਸੀ ਲੋਕਾਂ ਨਾਲ ਕਿਵੇਂ ਜਿਹੜੀ ਇਹ ਧੱਕਾਸ਼ਾਹੀ ਹੋ ਰਹੀ ਹੈ, ਇਹ ਸਾਰੀ ਅਸੀਂ ਪ੍ਰੈਸ ਰਾਹੀਂ ਦੱਸਣਾ ਚਾਹੁੰਦੇ ਹਾਂ। ਸਾਡੇ ਮੋਰਚੇ ਦਾ ਜਿਹੜਾ ਅੱਜ ਬਿਆਲੀ ਦਿਨ ਬੀਤਣ ਤੋਂ ਵੀ ਕੋਈ ਕਾਰਵਾਈ ਨਹੀਂ ਹੁੰਦੀ। ਜਦੋਂ ਜਾਅਲੀ ਐਸਸੀ ਤੇ ਬੀਸੀ ਸਰਟੀਫਿਕੇਟ ਬਣਾਏ, ਉਹਨਾਂ ਬਾਰੇ ਹਰ ਰੋਜ਼ ਅਸੀਂ ਪ੍ਰੈਸ ਰਾਹੀਂ ਸਰਕਾਰ ਦੇ ਧਿਆਨ ਚ ਲਾਉਣਾ ਚਾਹੁੰਦੇ ਹਾਂ, ਪਰ ਸਰਕਾਰ ਅੰਨ੍ਹੀ ਤੇ ਬੋਲੀ ਤੇ ਗੂੰਗੀ ਸਰਕਾਰ ਸੁਣ ਨਹੀਂ ਰਹੀ। ਤੇ ਜਿਸ ਵਿੱਚ ਸਾਨੂੰ ਰੋਜ਼ ਹਰ ਰੋਜ਼ ਹੀ ਇੱਕ ਆਪਣਾ ਸੁਨੇਹਾ ਮੈਸੇਜ ਪਾਉਣਾ ਚਾਹੁੰਦੇ ਹਾਂ ਤੇ ਪ੍ਰੈਸ ਰਾਹੀਂ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਇੱਕ ਤਿੰਨ ਤਰੀਕ ਦਿਨ ਸ਼ਨੀਵਾਰ ਗਿਆਰਾਂ ਵਜੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਪੋਤਾ ਜੀ ਸਾਡੇ ਕੋਲੇ ਪਹੁੰਚ ਰਹੇ ਨੇ। ਉੱਥੇ ਸਾਰੇ ਹੀ ਸਮਾਜ ਦੇ ਲੋਕਾਂ ਨੂੰ, ਬੈਠੇ ਅਹੁਦੇਦਾਰਾਂ ਸਾਹਿਬਾਨਾਂ ਨੂੰ, ਜਿਵੇਂ ਸਾਰੀਆਂ ਜਥੇਬੰਦੀਆਂ, ਧਾਰਮਿਕ ਤੇ ਸਮਾਜਿਕ ਜਥੇਬੰਦੀਆਂ, ਐਸਸੀ ਜਥੇਬੰਦੀਆਂ ਨੂੰ ਸਾਰਿਆਂ ਨੂੰ ਅਪੀਲ ਹੈ ਤੇ ਵੱਧ ਚੜ੍ਹ ਕੇ ਉਹ ਜਿਹੜਾ ਤਿੰਨ ਤਰੀਕ ਨੂੰ ਸ਼ਨੀਵਾਰ ਨੂੰ ਮੋਰਚਾ ਫੇਜ਼ ਸੱਤ ਦੀਆਂ ਲਾਈਟਾਂ ਕੋਲ ਪਹੁੰਚਣ, ਤਾਂ ਕਿ ਹਰ ਇੱਕ ਬੰਦਾ ਉਹਨਾਂ ਦੇ ਵਿਚਾਰ ਵੀ ਸੁਣ ਸਕਦਾ, ਉਹਨਾਂ ਤੋਂ ਜਿਹੜੀ ਹੈ ਸਮਾਜ ਲਈ ਸੇਧ ਦਿੱਤੀ ਜਾਂਦੀ ਹੈ ਤੇ ਆਪਣਾ ਵੀ ਜੇ ਕਿਸੇ ਬੰਦੇ ਨੇ ਮੋਰਚੇ ਲਈ ਕੋਈ ਰੱਖਣਾ ਵਿਚਾਰ, ਉਹ ਵੀ ਆਪਣਾ ਰੱਖ ਸਕਦਾ। ਸਾਡੇ ਸ਼ੌਚਾਲਿਆ ਵਾਲੇ ਕਰਮਚਾਰੀ ਵੀ ਆਪਣੀ ਮੰਗ ਨੂੰ ਲੈ ਕੇ ਆਏ ਸੀ, ਉਹ ਵੀ ਅਸੀਂ ਜਿਹੜਾ ਹੈ ਮੀਡੀਆ ਰਾਹੀਂ ਕੱਲ੍ਹ ਨੂੰ ਅਸੀਂ ਇੱਕ ਜਾਣ ਦਾ ਕੋਈ ਪ੍ਰੋਗਰਾਮ ਬਣਾ ਰਹੇ ਨੇ, ਉਹ ਵੀ ਇਹਨਾਂ ਦੀ ਕੋਈ ਮੰਗ ਜਾਇਜ਼ ਮੰਗ ਹੈ, ਉਸ ਬਾਰੇ ਵੀ ਅਸੀਂ ਕੱਲ੍ਹ ਨੂੰ ਗੱਲ ਸਾਰੀ ਸਾਰੀ ਪ੍ਰੈਸ ਰਾਹੀਂ ਭੇਜਾਂਗੇ ਤੇ ਇਹਨਾਂ ਦਾ ਮੰਗ ਡਿਮਾਂਡ ਦੱਸਾਂਗੇ। ਤੇ ਸਾਡੇ ਇਹੀ ਸਾਡਾ ਹਰ ਰੋਜ਼ ਕਹਿਣਾ ਹੁੰਦਾ ਵੀ ਸਾਡੀ ਸੁਣਵਾਈ ਕੀਤੀ ਜਾਵੇ। ਜਿਹੜੇ ਰਿਜ਼ਰਵ ਐਸਸੀ, ਜਿਹੜੇ ਜਨਰਲ ਕੈਟਾਗਰੀ ਦੇ ਲੋਕਾਂ ਨੇ ਸਰਟੀਫਿਕੇਟ ਬਣਾ ਕੇ ਫਰਜ਼ੀ ਲੋਕਾਂ ਦੀ ਜਿਹੜਾ ਹੈ ਦੋਨੋਂ ਹੱਥੀਂ ਲੁੱਟ ਰਹੇ, ਉਧਰ ਸਰਕਾਰ ਨੂੰ ਚੂਨਾ ਲਾ ਰਹੇ ਹਨ ਸਰਕਾਰੀ ਖਜ਼ਾਨੇ ਨੂੰ, ਦੂਜੇ ਪਾਸੇ ਐਸਸੀ ਲੋਕਾਂ ਦੇ ਜਿਹੜੇ ਹੱਕ ਦਾ ਹੱਕਾਂ ਦੇ ਡਾਕਾ ਮਾਰਿਆ ਜਾ ਰਿਹਾ, ਉਹਨੂੰ ਰੋਕਣ ਵਾਸਤੇ ਸਰਕਾਰ ਨੂੰ ਦਿਨ ਪ੍ਰਤੀ ਦਿਨ ਅਸੀਂ ਬੇਨਤੀ ਕਰਦੇ ਹਾਂ। ਪਰ ਸਰਕਾਰ ਨਾ ਸੁਣਨ ਦਾ ਕਾਰਨ ਇੱਕ ਦਿਨ ਇਹ ਹੋਊਗਾ ਵੀ ਇਹ ਸਰਕਾਰ ਦੀ ਜਿਹੜੀ ਹੈ ਗਲੇ ਦੀ ਹੱਡੀ ਬਣ ਜੂ ਬਣ ਜਾਊਗੀ, ਸਰਕਾਰ ਨੂੰ ਜਵਾਬ ਦੇਣਾ ਔਖਾ ਹੋਏਗਾ। ਤੇ ਹੁਣ ਸਾਡੇ ਸਮਾਜ ਨੂੰ ਸਾਰਿਆਂ ਨੂੰ, ਐਸਜੀਬੀਸੀ ਸਮਾਜ ਨੂੰ, ਪੰਜਾਬ ਦੇ ਲੋਕਾਂ ਨੂੰ, ਸਾਡੇ ਅਹੁਦੇਦਾਰਾਂ ਨੂੰ, ਸਾਰਿਆਂ ਨੂੰ ਬੇਨਤੀ ਹੈ ਤੇ ਤਿੰਨ ਤਰੀਕ ਸ਼ਨੀਵਾਰ ਵੱਧ ਤੋਂ ਵੱਧ ਜਿਹੜੇ ਬੰਦੇ ਆਪਣੇ ਮੋਰਚੇ ਤੇ ਲੈ ਕੇ ਆਓ, ਤਾਂ ਕਿ ਸਾਡੇ ਜਿਹੜੇ ਮੋਰਚੇ ਦੀ ਜਿਹੜੀ ਚੜ੍ਹਦੀ ਕਲਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।